ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 Nehklank Har Shabad Bhandar ਵਿੱਚੋਂ ਗ੍ਰੰਥ ਨੰਬਰ ਨੌ, ਅੰਗ ਨੰਬਰ ਪੰਜ ਸੌ ਗਿਆਰਾਂ, ਗਿਆਰਾਂ ਜੇਠ ਦੋ ਹਜ਼ਾਰ ਸਤਾਰਾਂ ਬਿਕਰਮੀ, ਭੋਲਾ ਰਾਮ ਦੇ ਘਰ, ਪਿੰਡ ਜੋੜੀਆਂ। ਆਦਿ ਸ਼ਕਤ ਰੂਪ ਵਟਾਇਆ, ਕਮਲਾ ਪਾਤੀ ਹੋ ਜਿਆਰ। ਆਦਿ ਸ਼ਕਤ ਰੂਪ ਵਟਾਇਆ, ਕਮਲਾ ਪਾਤੀ ਹੋ ਜਿਆਰ। ਸਾਚੀ ਹਵਨੀ ਹਵਨ ਕਰਾਇਆ, ਨਿਰਗੁਣ ਜੋਤ ਕਿਰਤ ਡਾਰ। ਪਵਨ ਪਵਣੀ ਆਪ ਸਮਾਇਆ, ਅਲਖ ਅਗੋਚਰ ਅਗਮ ਅਪਾਰ। ਲਾਟ ਲਲਾਟ ਆਪ ਵਖਾਇਆ, ਮੇਟ ਮਿਟਾਏ ਤੁਆਂ ਤਾਰ। ਸਾਚੇ ਕਾਟ ਡੇਰਾ ਲਾਇਆ, ਲੇਖਾ ਜਾਣੇ ਆਰ ਪਾਰ। ਤੀਰਥ ਤਾਟ ਇਕ ਖੁਲਾਇਆ, ਕਰ ਕਿਰਪਾ ਏਕੰਕਾਰ। ਸੱਚ ਹਾਟ ਇਕ ਵਕਾਇਆ, ਕੀਮਤ ਕਰਤਾ ਆਪੇ ਡਾਰ। ਨਾਮ ਵਸਤ ਇਕ ਸਮਝਾਇਆ, ਸ਼ਬਦ ਅਨਾਦ ਸੱਚੀ ਤੁਨਕਾਰ। ਪੋਦ ਅਗਾਧੀ ਖੋਲ ਖੁਲਾਇਆ, ਪੋਦ ਅਗਾਧੀ ਖੇਲ ਖੁਲਾਇਆ। ਲੇਖਾ ਲਿਖੇ ਨ ਕੋਏ ਵਿੱਚ ਸੰਸਾਰ। ਨਿਰਗੁਣ ਨਿਰਗੁਣ ਰੂਪ ਤਰਾਇਆ, ਲੋਕ ਮਾਤ ਲੈ ਅਵਤਾਰ। ਭਗਤਾਂ ਭਗਤੀ ਵੇਖਣ ਆਇਆ, ਪੂਰਬ ਕਰਮਾ ਕਰ ਵਿਚਾਰ।
ਸਾਚੀ ਸ਼ਕਤੀ ਨਾਲ ਲਿਆਇਆ, ਆਪ ਆਪਣੀ ਕਿਰਪਾ ਧਾਰ। ਬੂੰਦ ਕਰ ਬੂੰਦ ਰਕਤੀ ਵੇਖ ਵਖਾਇਆ, ਲੇਖਾ ਜਾਣੇ ਪੰਜ ਤਤ ਆਕਾਰ। ਇਕ ਵਿਅਕਤੀ ਆਪ ਅਖਵਾਇਆ, ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਕਿਰਪਾ ਕਰ, ਖੇਲੇ ਖੇਲ ਖੇਲਣਹਾਰ। ਆਦਿ ਸ਼ਕਤ ਆਦਿ ਭਵਾਨੀ, ਨਿਰਗੁਣ ਜੋਤ ਜੋਤ ਜਗਾਈਆ। ਪੁਰਖ ਅਬਿਨਾਸ਼ੀ ਸ਼ਾਹ ਸੁਲਤਾਨੀ, ਦਰਗਹ ਸਾਚੀ ਧਾਮ ਸੁਹਾਈਆ। ਗਾਏ ਜਸ ਵੇਦ ਪੁਰਾਨੀ, ਮਹਿਮਾ ਆਪ ਸੁਣਾਈਆ। ਆਪੇ ਦਸੇ ਅਕਥ ਕਹਾਣੀ, ਰਸਨਾ ਕਥ ਨ ਸਕੇ ਰਾਈਆ। ਆਪੇ ਜਾਣੇ ਧੁਰ ਦੀ ਬਾਣੀ, ਆਪਣਾ ਪੇਵ ਆਪ ਖੁਲਾਈਆ। ਆਪੇ ਵੇਖੇ ਸਾਚੀ ਰਾਣੀ, ਸਾਚੇ ਤਖਤ ਬੈਠਾ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਆਪ ਆਪਣੀ ਖੇਲ ਵਖਾਈਆ। ਆਦਿ ਸ਼ਕਤ ਅਨਡਿਠ ਰੂਪ, ਆਦਿ ਪੁਰਖ ਨਿਰੰਜਣ ਆਪ ਉਪਾਇਆ। ਲੇਖਾ ਜਾਣੇ ਸਾਚਾ ਭੂਪ, ਸੱਚ ਸਿੰਘਾਸਣ ਆਸਣ ਲਾਇਆ। ਵੇਖਣ ਹਾਰਾ ਚਾਰੇ ਕੂਟ, ਦਹਿ ਦਿਸ਼ਾ ਫੋਲ ਫੁਲਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਆਪਣਾ ਨੂਰ ਆਪ ਦਰਸਾਇਆ। ਆਦਿ ਸ਼ਕਤ ਨੂਰ ਨੂਰਾਨਾ, ਨੂਰੋ ਨੂਰ ਡਗਮਗਾਇਂਦਾ। ਉੱਚਾ ਟਿੱਲਾ ਪਰਬਤ ਨਾ ਕੋਇ ਮਕਾਨਾ, ਸੱਚਖੰਡ ਸਾਚੇ ਆਸਣ ਲਾਇਂਦਾ। ਸ਼ਬਦ ਅਗੰਮੀ ਏਕ ਬਬਾਨਾ, ਸਾਚੀ ਰਾਣੀ ਆਪ ਚੜਾਇਂਦਾ। ਲੇਖਾ ਜਾਣੇ ਆਵਣ ਜਾਣਾ, ਦੋ ਜਹਾਨਾ ਵੇਸ ਵਟਾਇਂਦਾ। ਕਰੇ ਖੇਲ ਸ਼੍ਰੀ ਭਗਵਾਨਾ, ਏਕੰਕਾਰਾ ਆਪਣੀ ਕਲ ਵਰਤਾਇਂਦਾ। ਆਦਿ ਨਿਰੰਜਣ ਮਿਲਾਏ ਨਾਰ ਰਕਾਨਾ, ਸਾਚਾ ਜੋਬਨ ਆਪ ਹੰਢਾਇਂਦਾ। ਆਪੇ ਦੇਵੇ ਧੁਰ ਫਰਮਾਣਾ, ਸ਼ਬਦ ਅਗੰਮੀ ਆਪ ਸੁਣਾਇਂਦਾ। ਆਪ ਵਖਾਏ ਸੱਚ ਟਿਕਾਣਾ, ਸੱਚਖੰਡ ਦੁਆਰਾ ਏਕ ਵਖਾਇਂਦਾ, ਆਪੇ ਬਖਸ਼ੇ ਚਰਨ ਧਿਆਨਾ, ਮੁਖ ਘੂੰਘਟ ਆਪੇ ਲਾਇਂਦਾ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਨਿਰਗੁਣ ਆਪਣਾ ਨਾਉ ਧਰਾਇਂਦਾ, ਆਦਿ ਸ਼ਕਤ ਸ਼ਸਤਰ ਧਾਰ। ਨਿਰਗੁਣ ਰੂਪ ਅਨੂਪ ਦਰਸਾਇਆ, ਆਪੇ ਸਿੰਘ ਹੋਏ ਅਸਵਾਰ। ਆਪ ਆਪਣਾ ਬਲ ਰਖਾਇਆ, ਆਪੇ ਅਸ਼ਟਭੁਜ ਕਰ ਉਜਿਆਰ। ਸ਼ੰਖ ਚੱਕਰ ਗਦਾ ਹੱਥ ਉਠਾਇਆ, ਆਪੇ ਖੜਗ ਖੰਡਾ ਫੜ ਤੇਜ ਕਟਾਰ। ਬਣ ਜੰਗਲ ਫੇਰਾ ਪਾਇਆ, ਆਪੇ ਮੰਗੇ ਦਰ ਹੋ ਹੋ ਨਾਰ। ਪੁਰਖ ਅਬਿਨਾਸ਼ੀ ਏਕ ਮਨਾਇਆ, ਲੋਕ ਮਾਤ ਤੋੜ ਅਹੰਕਾਰ। ਸ਼ੁੰਭ ਨਿਸ਼ੁੰਭ ਦੈਵ ਖਪਾਇਆ, ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਬੇਪਰਵਾਹੀਆ। ਨਿਸ਼ੁੰਭ ਬਿਦਾਰਿਆ ਆਦਿ, ਏਕਾ ਖੰਡਾ ਆਪ ਚਮਕਾਇਆ। ਵੇਲੇ ਅੰਤਮ ਹਰਜੂ ਆਇਆ ਯਾਦ, ਮਾਇਆ ਮਮਤਾ ਮੋਹ ਤੁੜਾਇਆ। ਦੁਰਗਾ ਇਕ ਵਜਾਇਆ ਨਾਦ, ਡੋਰੂ ਆਪਣੇ ਹੱਥ ਉਠਾਇਆ। ਧਰਤ ਤਵਲ ਡਿੱਗਾ ਰਿਹਾ ਅਰਾਧ, ਪ੍ਰਭ ਤੇਰੀ ਸੱਚ ਸਰਨਾਇਆ। ਬਿਨ ਤੇਰੇ ਕਵਣ ਸੁਣੇ ਫਰਿਆਦ, ਹੋਵੇ ਕੌਣ ਸਹਾਇਆ। ਏਕਾ ਬਖਸ਼ੇ ਸਾਚੀ ਦਾਦ, ਤੇਰਾ ਦਰਸ ਮੰਗਾ ਬਣ ਤਿਹਾਇਆ। ਦਿਵਸ ਰੈਣ ਕਰਾਂ ਯਾਦ, ਜਗਤ ਵਿਛੋੜਾ ਦੇ ਕਟਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਅਸ਼ਟਭੁਜ ਆਪ ਸਮਝਾਇਆ, ਨਿਸ਼ੁੰਭ ਪੁਕਾਰੇ ਤਰਤ ਤਰ। ਧੜ ਸੀਸ ਨ ਕੋਇ ਸੋਭਾ ਪਾਈਆ, ਪੁਰਖ ਅਬਿਨਾਸ਼ੀ ਕਿਰਪਾ ਕਰ। ਤੇਰੀ ਤਵਲ ਨ ਦਏ ਵਡਿਆਈਆ, ਆਪਣਾ ਕੀਤਾ ਰਹੇ ਪਰ। ਲੋਕ ਮਾਤ ਭੁਲਿਆ ਬੇਪਰਵਾਹੀਆ, ਤੇਰਾ ਵਿਛੜਿਆ ਅੰਤ ਦਰ, ਦਰਗਹ ਧਾਮ ਨ ਕੋਇ ਸੁਹਾਈਆ। ਚੁਰਾਸੀ ਵਿੱਚੋਂ ਆਵੇ ਡਰ, ਨਰਕ ਨਿਵਾਸ ਨ ਕੋਇ ਰਖਾਈਆ। ਤੇਰੇ ਖੰਡੇ ਕਰਿਆ ਵਾਰ, ਮੁਕਤੀ ਮੁਕਤ ਨ ਕਿਉ ਕਰਾਈਆ। ਅੰਤਮ ਟੋਟੇ ਹੋ ਕੇ ਡਿੱਗਾ ਤੇਰੇ ਚਰਨ ਦਵਾਰ। ਤੇਰੀ ਚਰਨ ਧੂੜ ਮਸਤਕ ਲਗੀ ਛਾਈਆ। ਤੇਰਾ ਸ਼ਬਦ ਸ਼ੇਰ ਰੂਪ ਰਿਹਾ ਜਗਤਾਰ। ਊਪਰ ਸ਼ਕਤੀ ਆਪ ਟਿਕਾਈਆ, ਬ੍ਰਹਮਾ ਨੇਤਰ ਖੋਲ ਰਿਹਾ ਵਿਚਾਰ। ਅਠੇ ਨੈਣ ਰਾਹ ਤਕਾਈਆ, ਚਤੁਰਭੁਜ ਆਪਣੀਆਂ ਭੁਜਾਂ ਆਪ ਪਸਾਰ। ਅਸ਼ਟਭੁਜ ਗਲੇ ਲਗਾਈਆ, ਆਪਣੇ ਵਿੱਚੋਂ ਆਪ ਨਿਰੰਕਾਰ। ਆਪ ਆਪਣੀ ਦਏ ਸਲਾਹੀਆ, ਮੇਰਾ ਰੂਪ ਅਗਮ ਅਪਾਰ। ਪੁਰਖ ਨਾਰ ਨ ਵੇਸ ਵਟਾਈਆ, ਤੇਰਾ ਲਹਿਣਾ ਦੇਵਾਂ ਵਿੱਚ ਸੰਸਾਰ। ਭੁੱਲ ਰਹੇ ਨ ਰਾਈਆ, ਤਿੰਨ ਜੁਗ ਸੋਹਣਾ ਪੈਰ ਪਸਾਰ। ਸੁੱਤਿਆ ਕੋਇ ਨ ਲਏ ਉਠਾਈਆ, ਕਲਯੁਗ ਅੰਤਮ ਆਏ ਹਾਰ। ਨਿਰਗੁਣ ਜੋਤ ਹੋਏ ਰੁਸ਼ਨਾਈਆ, nehklanka ਜਾਮਾ ਧਾਰ। ਤੇਰਾ ਲੇਖਾ ਲਏ ਫੁਲਾਈਆ, ਕੀਤਾ ਵਾਰ ਚੰਡੀ ਤਲਵਾਰ। ਬ੍ਰਹਮੰਡੀ ਖੋਜ ਖੁਜਾਈਆ, ਖੇਲੇ ਖੇਲ ਅਗਮ ਅਪਾਰ। ਨਿਰਗੁਣ ਜੋਤ ਕਰ ਰੁਸ਼ਨਾਈਆ, ਸਿੰਘ ਸ਼ੇਰ ਆਏ ਆਪਣੀ ਵਾਰ। ਜਗਤ ਬਾਣਾ ਆਪ ਹੰਢਾਇਆ, ਝੂਠਾ ਚੋਲਾ ਦਏ ਉਤਾਰ। ਨਿਰਗੁਣ ਨਿਰਗੁਣ ਵਿੱਚ ਸਮਾਇਆ, ਨਿਰਗੁਣ ਦਾਤਾ ਹੋ ਤਿਆਰ। ਖੇਲੇ ਖੇਲ ਬੇਪਰਵਾਹੀਆ, ਅਸ਼ਟਭੁਜ ਕਰ ਪਿਆਰ। ਆਪ ਆਪਣੇ ਲੜ ਬੰਧਾਇਆ, ਨਾਰੀ ਕੰਤ ਕਰੇ ਪਤਾਰ। ਲਾਲ ਭੂਸ਼ਣ ਆਪ ਰੰਗਾਇਆ, ਪ੍ਰਗਟ ਹੋ ਗਿਰਵਰ ਗਿਰਧਾਰ। ਗ੍ਰਹਿ ਆਪਣਾ ਵੇਖ ਵਖਾਈਆ, ਜੋਤੀ ਜੋਤ ਸਰੂਪ ਹਰ। ਆਪ ਆਪਣੀ ਕਿਰਪਾ ਕਰ, ਲੇਖਾ ਆਪਣਾ ਦੇ ਸਮਝਾਇਆ। ਕਲਯੁਗ ਵੇਲਾ ਅੰਤ ਸਲੋਣਾ, ਪੁਰਖ ਅਬਿਨਾਸ਼ੀ ਕਿਰਪਾ ਧਾਰ। ਨਿਸ਼ੁੰਭ ਤੇਰਾ ਮੇਲ ਮਿਲੋਣਾ, ਕਰ ਕਿਰਪਾ ਆਪ ਨਿਰੰਕਾਰ। ਆਪਣਾ ਬਲ ਆਪ ਤਰੋਣਾ, ਰੂਪ ਰੰਗ ਦਿਸੇ ਨ ਵਿੱਚ ਸੰਸਾਰ, ਆਪਾ ਖੰਡਾ ਸ਼ਬਦ ਹੱਥ ਉਠਾਉਣਾ, ਏਕਾ ਕਰੇ ਫੇਰ ਵਾਰ। ਤੇਰਾ ਮਾਣਸ ਜਨਮ ਲੇਖੇ ਲਾਉਣਾ, ਤੇਰੇ ਅੰਦਰੋਂ ਮਾਰੇ ਕਾਮ ਕ੍ਰੋਧ ਲੋਭ ਮੋਹ ਅਹੰਕਾਰ। ਸਿੰਘ ਚੇਲਾ ਨਾਮ ਤਰੋਣਾ, ਬੂਟਾ ਲਾਏ ਅਗਮ ਅਪਾਰ, ਫਲ ਲੋਕ ਮਾਤ ਖਵਾਉਣਾ। ਤੇਰੀ ਤੇਰੀ ਰਤੀ ਰਤ ਕਰ ਉਜਿਆਰ, ਬੰਸ ਸਰਬੰਸ ਆਪ ਤਰੋਣਾ, ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਤੇਰਾ ਕਰਜ਼ਾ ਦੇ ਉਤਾਰ। ਤੇਰਾ ਕਰਜ਼ਾ ਅੰਤਮ ਜਾਣਾ ਲਥ, ਸਤਿਗੁਰ ਪੂਰਾ ਆਪ ਮੁਕਾਇਆ। ਤੇਰਾ ਧੜ ਲੱਥਾ ਸੱਥਰ ਸੱਥ, ਤੇਰਾ ਸੀਸ ਦੇ ਗਵਾਇਆ। ਤੂੰ ਮੰਗੀ ਏਕਾ ਵਥ, ਪ੍ਰਭ ਚਰਨ ਸਰਨ ਸੱਚੀ ਸਰਨਾਇਆ। ਛਪੰਜਾ ਸਾਲ ਰਖਿਆ ਟਕ, ਉਪਰ ਪਰਦਾ ਆਪਣਾ ਪਾਇਆ। ਅੰਤ ਜਗਤ ਕੁਠਾਲੀ ਵਿੱਚੋਂ ਕੱਢ, ਆਪਣੇ ਅੰਮ੍ਰਿਤ ਜਲ ਵਿੱਚ ਟਕਾਇਆ। ਆਪਣੇ ਤਾਜ ਜੜਾਇਆ ਹੀਰਾ ਨਗ, ਸੋਹੰਗ ਵਿੱਚ ਵਿੱਚ ਟਕਾਇਆ। ਆਪਣਾ ਵਾਸਾ ਕਰਿਆ ਰਗ ਰਗ, ਬਲਦੀ ਅੱਗ ਆਪ ਬੁਝਾਇਆ। ਨਾਮ ਪਿਆਈ ਸਾਚੀ ਮਦ, ਨਸ਼ੁੰਭ ਜੋ ਪਿਆਲਾ ਰਿਹਾ ਹੱਥ ਰਖਾਇਆ। ਚਰਨ ਦੁਆਰੇ ਆਪਣੇ ਸਦ, ਪਿਛਲਾ ਲੇਖਾ ਦੇ ਮੁਕਾਇਆ। ਲੱਖ ਚੁਰਾਸੀ ਵਿੱਚੋਂ ਕੱਢ, ਕਰ ਚਰਨ ਦੁਆਰੇ ਆਪ ਬਹਾਇਆ। ਜਗਤ ਕਬੀਲਾ ਪਿੱਛੇ ਦੇਵੇ ਨ ਛੱਡ, ਤਾਰਨ ਹਾਰਾ ਪੈਣਾ ਪਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਤੁਰ ਕਰਤਾਰ। ਆਦਿ ਸ਼ਕਤ ਇਕ ਪਿਆਰ, ਅਸ਼ਟਭੁਜ ਸਿੰਘ ਅਸਵਾਰ। ਨਿਰਗੁਣ ਤਾਰ ਆਪ ਚਲਾਇਆ, ਨਿਰਗੁਣ ਤਾਰ ਤਰ ਨਿਰੰਕਾਰ। ਆਪਣਾ ਖੇਲ ਖਲਾਇਂਦਾ, ਸਤਜੁਗ ਕਲਯੁਗ ਕਰ ਪਿਆਰ। ਦੋਹਾਂ ਨਾਤਾ ਜੋੜ ਜੁੜਾਇਂਦਾ, ਕਲਯੁਗ ਧੱਕਾ ਦੇਵੇ ਮਾਰ। ਸਤਜੁਗ ਸਾਚਾ ਰਾਹ ਵਖਾਇਂਦਾ, ਸਤਜੁਗ ਸਾਚੇ ਕਰੇ ਪਿਆਰ, ਸਾਚਾ ਮਾਰਗ ਏਕ ਵਖਾਇਂਦਾ। ਕਲਯੁਗ ਕੂੜਾ ਕਰ ਖੁਆਰ, ਦਰ ਦੁਆਰ ਆਪ ਦੁਰਕਾਇਂਦਾ। ਸਤਜੁਗ ਸਾਚੀ ਬਣੇ ਬਸੰਤ ਬਹਾਰ, ਗੁਰਮੁਖ ਫਲ ਫੁੱਲ ਆਪ ਮਹਿਕਾਇਂਦਾ। ਕਲਯੁਗ ਰੁੱਤੜੀ ਖਿਜਾਂ ਡਿੱਗੇ ਪਤ ਡਾਲ, ਪਤ ਪੰਖੜੀ ਰਹਿਣ ਨ ਪਾਈਆ। ਗੁਰਮੁਖ ਭੰਵਰਾ ਗੁੰਜੇ ਗੁੰਜਣਹਾਰ, ਸੱਚ ਸੁਗੰਧੀ ਵਿੱਚ ਮਹਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਸਾਚੇ ਕਰ। ਕਰ ਮੰਦਰ ਵੇਖ ਵਖਾਈਆ, ਕਰੈ ਮਨ ਕਰ ਮੰਦਰ ਸੁਹਾਵਣਾ ਜਗੇ ਜੋਤ ਅਪਾਰ। ਕਰ ਪੁਰਖ ਅਬਿਨਾਸ਼ੀ ਏਕ ਮਨਾਵਣਾ, ਏਕ ਇਕੱਲਾ ਏਕੰਕਾਰ। ਕਰ ਗੀਤ ਸੁਹਾਗੀ ਗਾਵਣਾ, ਸੋਹੰਗ ਸ਼ਬਦ ਸੱਚੀ ਜੈਕਾਰ। ਬ੍ਰਹਮ ਪਾਰ ਬ੍ਰਹਮ ਮਿਲਾਵਣਾ, ਨਾਤਾ ਤੋੜ ਸਰਬ ਸੰਸਾਰ। ਸਾਚੀ ਦਰਗਹ ਆਪ ਬਹਾਵਣਾ, ਲੋਆਂ ਪੁਰੀਆਂ ਕਰ ਕਰ ਪਾਰ। ਏਕਾ ਗੋਦੀ ਆਪ ਉਠਾਵਣਾ, ਰਾਏ ਧਰਮ ਨ ਕਰੇ ਖੁਆਰ। ਵਰਨ ਗੋਤੀ ਪੇਵ ਚੁਕਾਵਣਾ, ਜੋਤੀ ਜਗੀ ਇਕ ਨਿਰੰਕਾਰ। ਸੁਰਤੀ ਸੋਈ ਆਪ ਉਠਾਵਣਾ, ਸ਼ਬਦ ਅਨਾਦਿ ਹਲੂਣਾ ਮਾਰ। ਮੇਰਾ ਤੇਰਾ ਪੇਵ ਮਿਟਾਵਣਾ, ਮੈਂ ਤੂੰ ਨ ਕਰੇ ਵਿਚਾਰ। ਪੂਤ ਸਪੂਤਾ ਆਪ ਅਖਵਾਵਣਾ, ਸੁਤ ਦੁਲਾਰਾ ਕਰ ਪਿਆਰ। ਚਾਰੇ ਕੂਟਾਂ ਵੇਖ ਵਖਾਵਣਾ, ਭੁੱਲ ਨ ਜਾਏ ਭੁੱਲਣ ਹਾਰ। ਸਾਚਾ ਝੂਟਾ ਆਪ ਚੁਲਾਵਣਾ, ਸ਼ਬਦ ਹੁਲਾਰਾ ਦਏ ਆਪ ਕਰਤਾਰ। ਰਸ ਮਿੱਠਾ ਮੁਖ ਚੁਵਾਵਣਾ, ਨੀਚਰ ਬਰਖੇ ਅੰਮ੍ਰਿਤ ਧਾਰ। ਸਤਜੁਗ ਰੂਠਾ ਆਪ ਮਨਾਵਣਾ, ਕਲਯੁਗ ਕਾਚਾ ਠੂਠਾ ਕੜ ਠਠਿਆਰ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ।
ਹਰ ਜਨ ਤੇਰਾ ਵੇਖੇ ਕਾਇਆ ਮਹਿਲ ਮੁਨਾਰ। ਸੱਚ ਮੁਨਾਰਾ ਉੱਚੀ ਚੋਟੀ, ਹਰ ਸਾਚੇ ਤਖਤ ਸੁਹਾਇਆ। ਨਿਰਮਲ ਨਿਰਗੁਣ ਜਗੇ ਜੋਤੀ, ਦੀਵਾ ਬਾਤੀ ਨ ਕੋਏ ਵਖਾਇਆ। ਦੁਰਮਤ ਮੈਲ ਕਲੇਵਰ ਤੋਤੀ, ਨਿਰਮਲ ਨਿਰਮਲ ਰੂਪ ਦਰਸਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਪੂਰਬ ਲੇਖਾ ਲੇਖੇ ਲਾਇਆ, ਪੂਰਬ ਲੇਖਾ ਲੋਕ ਪੂਰਬ ਲੇਖਾ ਚੁਕਿਆ ਲੋਕ ਮਾਤ ਵਜੇ ਵਧਾਈਆ। ਹਰ ਕਾ ਭਾਣਾ ਕਦੇ ਨ ਰੁਕਿਆ, ਗੁਰ ਪੀਰ ਗਏ ਮਨਾਈਆ। ਆਸਾ ਤ੍ਰਿਸ਼ਨਾ ਬੂਟਾ ਕਦੇ ਨ ਸੁਕਿਆ, ਜਿਸ ਜਨ ਪ੍ਰਭ ਚਰਨ ਓਟ ਰਖਾਈਆ। ਹਰ ਭਗਤ ਕਦੇ ਨਾ ਰਹੇ ਲੁਕਿਆ, ਪ੍ਰਭ ਸਾਚਾ ਲਏ ਪ੍ਰਗਟਾਈਆ। ਉਜਲ ਕਰੇ ਮਾਤ ਮੁਖਿਆ, ਮੁਖ ਆਪਣੇ ਆਪ ਸਲਾਹੀਆ। ਸਫਲ ਕਰਾਏ ਮਾਤ ਕੁਖਿਆ, ਤਨ ਧਨ ਜਣੇ ਦੀ ਮਾਇਆ। ਗੁਰ ਕਾ ਸ਼ਬਦ ਤੀਰ ਨਿਸ਼ਾਨਾ ਕਦੇ ਨ ਉਕਿਆ, ਜਿਸ ਮਾਰੇ ਪਾਰ ਕਰਾਇਆ। ਸਿੰਘ ਸ਼ੇਰ ਸ਼ਾਹ ਸਵਾਰ ਹੋ ਹੋ ਬੁਕਿਆ, ਨਿਰਗੁਣ ਜੋਤ ਕਰ ਰੁਸ਼ਨਾਈਆ। ਪੰਚ ਵਿਕਾਰਾ ਜੜੋਂ ਪੁੱਟਿਆ, ਤਤਵ ਤਤ ਦਏ ਗਵਾਈਆ। ਗੁਰਮੁਖ ਕਦੇ ਨ ਜਾਏ ਲੁਟਿਆ, ਠੱਗ ਚੋਰ ਯਾਰ ਦੇਣ ਦੁਹਾਈਆ। ਗੁਰ ਸਿੱਖ ਮਾਰਗ ਕਦੇ ਨ ਖੁੱਤਿਆ, ਜਿਸ ਆਪਣੇ ਮਾਰਗ ਲਾਈਆ। ਆਪ ਉਠਾਏ ਕਲਜੁਗ ਸੁਤਿਆ, ਦਿਵਸ ਰੈਣ ਸੇਵ ਕਮਾਈਆ। ਸੋਭਾਵੰਤ ਹੋਈ ਸਾਚੀ ਰੁੱਤਿਆ, ਰੁੱਤ ਰੁੱਤੜੀ ਦੇ ਗਵਾਈਆ। ਮਿਲਿਆ ਮੇਲ ਪੁਰਖ ਅਚੁੱਤਿਆ, ਚਿਤ ਚੇਤਨ ਰੂਪ ਦਰਸਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਤਰ ਤਰ। ਦੇਵਣ ਹਾਰਾ ਸਾਚਾ ਵਰ, ਹਰ ਜਨ ਸਾਚਾ ਲੇਖ ਚੁਕਾਇਆ। ਲੇਖ ਚੁਕਾਇਆ ਕਿਰਪਾ ਕਰ, ਪਿਛਲਾ ਕਰਜ਼ਾ ਉਤਾਰਿਆ।
ਅੱਗੇ ਝੋਲੀ ਦੇਵੇ ਭਰ, ਦੇਵੇ ਨਾਮ ਭੰਡਾਰਿਆ। ਆਪਣਾ ਸੀਸ ਜਗਦੀਸ਼ ਗੁਰਮੁਖਾਂ ਪੈਰਾਂ ਹੇਠ ਧਰ, ਸਿਰ ਆਪਣਾ ਭਾਰ ਉਠਾਰਿਆ। ਆਪ ਆਪਣਾ ਪੰਜ ਤਤ ਚੋਲਾ ਛੱਡਿਆ ਕਰ, ਗੁਰਮੁਖਾਂ ਕਰ ਆਪ ਵਸਾਰਿਆ। ਬਾਲਮੀਕ ਬਜਵਾੜਾ ਲਿਆ ਫੜ, ਸੋਲਾਂ ਮੱਘਰ ਵੀਹ ਸੌ ਦਸ ਵਿਕਰਮੀ ਅਸ਼ਟਭੁਜ ਰੂਪ ਦਰਸਾਰਿਆ। ਸਿੰਘ ਮਨਜੀਤਾ ਲਾਇਆ ਅੱਗੇ ਫੜ, ਗੁਰਮੁਖ ਸਾਚੇ ਰਾਹੇ ਪਾਰਿਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਜੋਤ ਤਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪਣਾ ਖੇੜਾ ਪਹਿਲੇ ਉਜਾੜ, ਗੁਰਮੁਖਾਂ ਅੰਦਰ ਆਸਣ ਲਾਰਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪਣਾ ਖੇੜਾ ਪਹਿਲੇ ਉਜਾੜ, ਗੁਰਮੁਖਾਂ ਅੰਦਰ ਆਸਣ ਲਾਰਿਆ।